ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਆਰਾ ਫਾਊਂਡੇਸ਼ਨ ਐਨਜੀਓ ਦੀ ਟੀਮ ਪਹਿਲੇ ਦਿਨ ਤੋਂ ਹੀ ਕਰ ਰਹੀ ਹੈ ਹੜ੍ਹ ਪੀੜਤਾਂ ਦੀ ਮਦਦ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦਿਆਂ ਹੋਇਆਂ ਲੋਕਾਂ ਨੂੰ ਕਰਵਾਈਆਂ ਜਾ ਰਹੀਆਂ ਨੇ ਦਵਾਈਆਂ ਮੁਹੱਈਆ। ਜਿੱਥੇ ਅੱਜ ਇਹ ਟੀਮ ਵੱਲੋਂ ਅਜਨਾਲਾ ਦੇ ਪਿੰਡ ਮਾਛੀਵਾੜਾ ਵਿਖੇ ਪਹੁੰਚ ਕੇ ਲੋਕਾਂ ਨੂੰ ਲਗਾਤਾਰ ਦਵਾਈਆਂ ਮੁਹੱਈਆ ਕਰਵਾਉਣ ਦੇ ਵਿੱਚ ਲੱਗੀ ਹੋਈ ਹੈ, ਤਾਂ ਜੋ ਕਿਸੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਹਰ ਪ੍ਰਕਾਰ ਦੀ ਬਿਮਾਰੀ ਤੋਂ ਬਚਾਇਆ ਜਾ ਸਕੇ। ਇਸ ਸੰਬੰਧੀ ਜਦ ਐਨਜੀਓ ਦੀ ਟੀਮ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel। ਜੇ ਗੱਲ ਕਰ ਲਈਏ ਤਰਨਤਾਰਨ ਦੀ, ਅਜਨਾਲਾ ਦੀ, ਤੇ ਤੁਸੀਂ ਦੇਖਿਆ ਕਿ ਕਾਫੀ ਕਿਸਾਨਾਂ ਦੀ ਜਿਹੜੀਆਂ ਵਾ ਫਸਲਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਹੈ। ਕਈ ਜਗ੍ਹਾ ਤੇ ਘਰ ਜਿਹੜੇ ਨੇ ਕਈਆਂ ਦੇ, ਗਰੀਬਾਂ ਦੇ ਜਿਹੜੇ ਘਰ ਵੀ ਢੱਟ ਗਏ ਨੇ। ਜਿੱਥੇ ਕਿ ਅੱਜ ਅਸੀਂ ਪਹੁੰਚੇ ਆ ਅਜਨਾਲਾ ਵਿੱਚ, ਹਰੀਕੇ ਜਿਹੜਾ ਵਾ ਸਰਵਾ ਵੀ ਕੀਤਾ ਵਾ, ਸਾਡੀ ਟੀਮ ਵੀ ਪਹੁੰਚੀ ਆ। ਮੇਰੇ ਨਾਲ ਇਹਨਾਂ ਦੀ ਐਨਜੀਓ ਚੱਲਦੀ ਆ, ਦਵਾਈ ਕਾਫੀ ਜਿਹੜੇ ਲੋਕਾਂ ਨੂੰ ਜਿਹੜੇ ਮੁਹੱਈਆ ਕਰਵਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡੀ ਕੀ ਐਨਜੀਓ ਕਿਸ ਦੀ ਜਿਹੜੀ ਆ ਜਿਹੜੀ ਆ ਕਿਸਾਨਾਂ ਨੂੰ ਜਾਂ ਹੜ੍ਹ ਪੀੜਤ ਜਿਹੜੇ ਕਾਫੀ ਨੁਕਸਾਨ ਹੋਇਆ, ਲੋਕਾਂ ਨੂੰ ਦਵਾਈ ਜਿਹੜੀ ਮੁਹੱਈਆ ਕਰਵਾ ਰਹੇ। ਭਾਜੀ, ਕੀ ਨਾਮ ਆਪਣਾ?
ਸਿਮਰਤਪਾਲ ਸਿੰਘ।
ਕਿਹੜੀ ਐਨਜੀਓ ਤੁਹਾਡੀ?
ਸਰ, ਸਾਡੀ ਆਰ ਫਾਊਂਡੇਸ਼ਨ ਐਨਜੀਓ ਆ। ਅਸੀਂ ਪਹਿਲੇ ਦਿਨ ਤੋਂ ਹੀ ਇੱਥੇ ਨਾਲ ਜੁਟੇ ਹੋਏ ਆ, ਲੋਕਾਂ ਨੂੰ ਦਵਾਈਆਂ ਮੁਹੱਈਆ ਕਰਾ ਰਹੇ ਆ ਤੇ ਪਿੰਡਾਂ ਵਿੱਚ ਜਿਹੜੇ ਕਾਫੀ ਮਤਲਬ ਪ੍ਰਭਾਵਿਤ ਇਲਾਕੇ ਆ, ਕਈ ਥਾਵਾਂ ਤੇ ਜਿੱਥੇ ਲੋਕ ਜਿੱਦਾਂ ਪਿੰਡਾਂ ਤੋਂ ਇਲਾਵਾ ਡੇਰਿਆਂ ਦੇ ਲੋਕੀ ਪਹੁੰਚ ਨਹੀਂ, ਉੱਥੋਂ ਵੀ ਪਹੁੰਚ ਕਰ ਰਹੇ ਆ। ਹੁਣ ਤੁਸੀਂ ਦੇਖ ਰਹੇ ਹੋ ਜਿੱਦਾਂ ਪਾਣੀ ਥੋੜਾ ਜਿਹਾ ਨੀਵਾਂ ਹੋ ਗਿਆ ਵਾ, ਹੁਣ ਜਿਹੜਾ ਵਾ ਖਤਰਾ ਥੋੜਾ ਜਿਹਾ ਹੋਰ ਹੀ ਮੈਨੂੰ ਲੱਗਦਾ ਵੱਧ ਆ, ਕਿਉਂਕਿ ਇਸ ਨਾਲ ਕੋਈ ਮਹਾਂਮਾਰੀ ਵੀ ਫੈਲ ਸਕਦੀ ਹੈ, ਇਨਫੈਕਸ਼ਨ ਫੈਲ ਸਕਦੀ ਆ। ਅਸੀਂ ਉਹਦੇ ਰਿਗਾਰਡਿੰਗ ਵੀ ਮੈਡੀਸਨ ਲਿਆਂਦੀਆਂ ਹੋਈਆਂ ਵਾ ਵੀ ਗਾਂਹ ਕੋਈ ਪ੍ਰੋਬਲਮ ਨਾ ਆਵੇ, ਤੇ ਅਸੀਂ ਗਾਂਹ ਵੀ ਸੇਵਾ ਕਰ ਰਹੇ ਹਾਂ। ਸਾਡੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ।
ਮੈਡੀਸਨ ਜਿਹੜੀ ਕਿਹੜੀ ਕਿਹੜੀ ਹੈ ਜ਼ਿਆਦਾ ਅ, ਜਿਹੜੀ ਪੇਸ਼ੈਂਟ ਨੂੰ ਜਾਂ ਇਨਫੈਕਸ਼ਨ ਹੋ ਸਕਦੀ ਹੈ, ਕਿਹੜੀ ਕਿਹੜੀ ਮੈਡੀਸਨ ਤੁਸੀਂ ਦੇ ਰਹੇ ਹੋ?
ਅਸੀਂ ਓਇੰਟਮੈਂਟ, ਐਂਟੀਬਾਇਓਟਿਕ, ਫੀਵਰ ਰਿਗਾਰਡਿੰਗ ਜੋ ਕੋਈ ਕਿਸੇ ਕੋਈ ਪੇਸ਼ੈਂਟ ਕੋਈ ਪ੍ਰੋਬਲਮ ਹੁੰਦੀ, ਬੱਚਾ ਜਾਂ ਸਿਆਣਾ, ਉਹ ਸਾਰੀ ਮੈਡੀਸਨ ਪ੍ਰੋਵਾਈਡ ਕਰ ਰਹੇ ਹਾਂ।
ਤੇ ਕਿੱਥੇ ਕਿੱਥੇ ਪ੍ਰੋਵਾਈਡ ਕੀਤੀ ਸੀ ਹੁਣ ਤੱਕ ਦਵਾਈ ਜਿਹੜੀ?
ਅਸੀਂ ਪਹਿਲੇ ਦਿਨ ਤੋਂ ਸਰ ਲੱਗੇ ਹੋਏ ਹਾਂ ਸੇਵਾ ਤੇ, ਮਤਲਬ ਅਹ, ਅਜਨਾਲਾ ਦੇ ਇਲਾਕਿਆਂ 'ਚ ਤੇ ਤਰਨਤਾਰਨ, ਇਹਨਾਂ ਦੋਵਾਂ ਦੇ ਮੇਨ ਜ਼ਿਆਦਾਤਰ ਅਜਨਾਲੇ ਵੱਲ ਹੀ ਸਾਡਾ ਜਾ ਰਿਹਾ।
ਕਿੰਨਾ ਕੁ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਕਾਫੀ ਆਇਆ, ਜਿਹੜਾ ਲੋਕਾਂ ਦਾ ਨੁਕਸਾਨ ਵੀ ਕਾਫੀ ਹੋ ਗਿਆ, ਜਾਂ ਬਾਹਰੋਂ ਐਨਜੀਓ ਜਾਂ ਕਈ ਪੈਸੇ ਵੀ ਭੇਜ ਰਹੇ ਨੇ, ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਨੇ ਜਗ੍ਹਾ ਦੀ, ਕਈਆਂ ਦੇ ਜਿਹੜੇ ਕਮਰੇ ਜਾਂ ਕਮਰੇ ਢੱਟ ਗਏ ਜਾਂ ਫਸਲ ਜਿਹੜੀ ਆ ਕਾਫੀ ਲੋਕਾਂ ਦੀ ਖਰਾਬ ਹੈ, ਕਿੱਦਾਂ ਦੇਖਦੇ ਤੁਸੀਂ?
ਭਾਜੀ, ਇਹ ਬਹੁਤ ਹੀ ਮਾੜਾ ਆਇਆ ਵਾ। ਮਤਲਬ ਮੇਰੇ ਹਿਸਾਬ ਨਾਲ ਸਾ- ਅਹ ਜੈ- ਜੈਸਾ ਨਾਲ ਪਤਾ ਲੱਗ ਰਿਹਾ ਵੀ ਅਠਾਸੀ ਤੋਂ ਬਾਅਦ ਇਹ ਹੁਣ ਇਹ ਪ੍ਰੋਬਲਮ ਆਈ ਆ। ਪਰ ਮੈਂ ਚ- ਕਹਾਂਗਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਆਪਣਾ ਸਹਿਯੋਗ ਦਿਓ, ਲੋਕਾਂ ਦੀ ਮਦਦ ਕਰੋ। ਬਹੁਤ ਹੀ ਬੁਰੇ ਹਾਲਾਤ ਨੇ। ਉਹ ਕਿੱਦਾਂ ਵਿਚਾਰਿਆਂ ਨੇ ਆਪਣੇ ਲਾਈਫ ਟਾਈਮ ਦੀ ਆਪਣੀ ਪੂੰਜੀ ਲਗਾਈ ਘਰਾਂ ਤੇ, ਤੇ ਉਹ ਸਾਰਾ ਕੁਝ ਬਰਬਾਦ ਹੋ ਗਿਆ। ਤੇ ਸਾ- ਇਹ ਹੋ ਸਕਦਾ ਕੱਲ੍ਹ ਨੂੰ ਸਾਡੇ ਵੀ- ਸਾਡੇ ਵੀ ਇਹ ਪ੍ਰੋਬਲਮ ਆ ਸਕਦੀ ਆ ਤੇ ਸਾਨੂੰ ਘਰੋਂ ਨਿਕਲ ਕੇ ਇੱਕ ਹਿਊਮੈਨਿਟੀ ਦੇ ਤੌਰ ਤੇ ਮਦਦ ਕਰਨੀ ਚਾਹੀਦੀ ਆ। ਤੇ ਇਹ ਤੇ ਹਾਲਾਤ ਤਾਂ ਬਹੁਤ ਹੀ ਬੁਰੇ ਆ, ਠੀਕ ਆ।
ਜੇ ਗੱਲ ਕੀਤੀ ਜਾਵੇ, ਕਈ ਜਗ੍ਹਾ ਇਹੋ ਜਿਹੀ ਆ, ਕਹਿੰਦੇ ਕਿ ਸਵੇਰੇ ਸੱਤ ਵਜੇ ਪਾਣੀ ਜਿਹੜਾ ਕਾਫੀ ਲੋਕਾਂ ਦੇ ਘਰਾਂ ਵਿੱਚ ਆ ਗਿਆ, ਕਾਫੀ ਲੋਕਾਂ ਦਾ ਨੁਕਸਾਨ ਹੋਇਆ। ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਬਾਹਰ ਵੀ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਅ, ਸੰਦੇਸ਼ ਦੇਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ?
ਮੈਂ ਉਹਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਸਹਿਯੋਗ ਜੋ, ਕਿਉਂਕਿ ਇਹ ਇਹ ਸਮਾਂ ਵਾ ਪੰਜਾਬ ਨੂੰ ਦੁਬਾਰਾ ਖੜ੍ਹਾ ਕਰਨ ਦਾ, ਜਿੱਥੇ ਜਿੱਥੇ ਪ੍ਰੋਬਲਮ ਆਈ ਆ, ਤੇ ਵੱਧ ਤੋਂ ਵੱਧ ਸਹਿਯੋਗ। ਸਰਕਾਰਾਂ ਤੁਹਾਨੂੰ ਪਤਾ ਹੀ ਜੋ ਜਿੰਨਾ ਕਰਦੇ, ਪਰ ਜੋ ਖੁਦ ਜੋ ਬਾਹਰ ਐਨਜੀਓ ਆ, ਉਹ ਆਣ ਕੇ ਇੱਥੇ ਮਦਦ ਕਰਨ ਤੇ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ।
ਤੁਹਾਨੂੰ ਲੱਗਦਾ ਕਿ ਸਰਕਾਰਾਂ ਇਹਦੇ ਵਿੱਚ ਯੋਗਦਾਨ ਨਹੀਂ ਪਾ ਰਹੀਆਂ? ਜੇ ਐਨਜੀਓ ਦੀ ਗੱਲ ਕਰ ਲਈਏ, ਜਿੱਦਾਂ ਤੁਹਾਡੀ ਐਨਜੀਓ ਆ, ਤੁਸੀਂ ਵੀ ਕਰ ਰਹੇ ਜੇ, ਲੋਕ ਜਿਹੜੇ ਨੇ ਕਾਫੀ ਜਿਹੜੇ ਨੇ ਲੋਕ ਸੇਵਾ ਜਿਹੜਾ ਸੇਵਾ ਇੱਕ ਭਾਵਨਾ ਵਾ, ਪੰਜਾਬ 'ਚ ਦੇਖਿਆ ਜਾਵੇ ਕਿ ਕਿਸ ਚੀਜ਼ ਦੀ ਕਮੀ ਨਹੀਂ ਆ ਰਹੀ, ਕਿੱਦਾਂ ਦੇਖਦੇ ਹੋ ਤੁਸੀਂ?
ਪੰਜਾਬ ਦੇ ਤੇ ਬਾਰੇ ਤੁਹਾਨੂੰ ਪਤਾ ਹੀ ਹੈ, ਪੰਜਾਬ ਤੇ ਉੱਥੇ ਹੀ ਪਹੁੰਚ ਜਾਂਦਾ ਸੇਵਾ ਕਰਨ ਜਿੱਥੇ ਕੋਈ ਨਹੀਂ, ਪਰ ਅੱਜ ਪੰਜਾਬ ਨੂੰ ਖੁਦ ਲੋੜ ਪਈ ਤੇ ਬਹੁਤ ਹੀ ਘੱਟ ਆ। ਤੇ ਇਹਦੇ ਵਿੱਚ ਜੋ ਵੀ ਆ ਪੰਜਾਬ ਖੁਦ ਪੰਜਾਬੀ ਲੋਕ ਤੇ ਐਨਜੀਓ ਮਤ ਜ਼ਿਆਦਾ ਮਤਲਬ ਇਨਵੋਲਵ ਜ਼ਿਆਦਾ ਮਦਦ ਕਰ ਰਿਹਾ। ਸਰਕਾਰ ਕਰ ਰਹੀ ਹੈ ਪਰ ਉਹ ਲਿਮਟ 'ਚ ਆ। ਜੋ ਲੋਕ ਖੁਦ ਜਾਂ ਮਤਲਬ ਐਨਜੀਓ ਕਰ ਰਹੀ ਹੈ, ਬਾਹਰੋਂ ਆ ਰਿਹਾ ਪੈਸਾ, ਤੇ ਉਹ ਸਭ ਤੋਂ ਜ਼ਿਆਦਾ ਹੈਲਪਫੁਲ ਹੋ ਰਿਹਾ ਲੋਕਾਂ ਲਈ। ਤੇ ਮੈਂ ਇਹੀ ਅਪੀਲ ਕਰਾਂਗਾ ਸਾਰੇ ਬਾਹਰ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਵੀ ਅਪ- ਵੱਧ ਤੋਂ ਵੱਧ ਸਹਿਯੋਗ ਦਿਓ ਆਪਣਾ ਇਸ ਡਿਫਿਕਲਟ ਟਾਈਮ ਦੇ ਵਿੱਚ।
ਆਓ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦੱਸਿਆ ਹੈ ਕਿ ਪਾਣੀ ਜਿਹੜਾ ਵਾ ਕਾਫੀ ਜਿਹੜਾ ਕਈ ਗਰੀਬ ਪਰਿਵਾਰ ਆ ਜਿਹੜੇ ਉਹ ਘਰ ਉਹਨਾਂ ਦੇ ਬਰਬਾਦ ਹੋ ਗਏ, ਘਰ ਵਾਸਤੇ ਰਹਿਣ ਵਾਸਤੇ ਉਹਨਾਂ ਕੋਲ ਮੰਜਾ ਵੀ ਨਹੀਂ ਆ। ਤੁਹਾਨੂੰ ਗਰਾਊਂਡ ਰਿਪੋਰਟ ਤੋਂ ਦਿਖਾਇਆ ਅਸੀਂ ਕਿ ਘਰ ਜਿਹੜੇ ਕਈਆਂ ਦੇ ਇਹੋ ਜਿਹੇ ਆ ਕਿ ਮੰਜੇ ਦੇ ਉੱਪਰ ਸੌਣ ਵਾਸਤੇ ਉਹਨਾਂ ਕੋਲ ਜਗ੍ਹਾ ਨਹੀਂ ਹੈਗੀ। ਘਰ ਕਈ ਇਹੋ ਜਿਹੇ ਆ ਕਿ ਜਿੱਥੇ ਰੋਟੀ ਖਾਣ ਵਾਸਤੇ ਉਹਨਾਂ ਕੋਲ ਪੈਸਾ ਵੀ ਨਹੀਂ ਆ। ਕੀ ਕਰਨ, ਸੜਕਾਂ ਟੁੱਟੀਆਂ ਪਈਆਂ ਏ, ਪਰ ਫਿਰ ਵੀ ਪੰਜਾਬ ਉਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਹੈ। ਪੰਜਾਬ ਨੇ ਕਿਹਾ ਡਰਨ ਦੀ ਕੋਈ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।